ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫਿਰ ਆਪਣੇ ਪੇਜ Vivek Garments ਤੇ। ਬਹੁਤ ਹੀ ਵਧੀਆ ਘੈਂਟ ਡਿਜ਼ਾਈਨ ਬਹੁਤ ਵੱਡੇ ਫਾਇਦੇ ਨਾਲ ਲੈ ਕੇ ਆ ਗਿਆ Vivek Garments Nihal Singh ਵਾਲੇ ਦੇ। ਵਿਆਹ ਸ਼ਾਦੀਆਂ ਦਾ ਪੂਰਾ ਚੱਲਦਾ ਪਿਆ ਸੀਜ਼ਨ ਜੋਰਾਂ ਤੇ ਤੇ ਪਾਰਟੀ ਵੇਅਰ ਸੂਟਸ ਆਪਣੇ ਕੋਲੇ ਆ ਗਿਆ। ਡਾਰਕ ਲਾਈਟ ਬਹੁਤ ਸੋਹਣੇ ਕੰਬੀਨੇਸ਼ਨ। ਸਭ ਤੋਂ ਪਹਿਲਾ ਕਲਰ ਚੈੱਕ ਕਰ ਲਓ, ਵਾਈਟ ਦੇ ਨਾਲ ਆ ਜੀ। ਉੱਪਰ ਹੋਇਆ ਕਰ ਲਓ ਕੰਮ ਚੈੱਕ, ਬਹੁਤ ਘੈਂਟ ਡਿਜ਼ਾਈਨ ਆ। ਦੁਪੱਟਾ ਕਿਆ ਬਾਤਾਂ ਹੀ ਆ। ਪੂਰੇ ਰੈਡੀਮੇਡ ਬਣੇ ਬਣਾਏ ਸੂਟ ਆ ਮਿਲਣੇ ਤੁਹਾਨੂੰ Vivek Garments Nihal Singh ਵਾਲਾ ਤੇ। ਜਿਹੜੇ ਭੈਣ ਭਰਾ ਸਾਡੇ ਫੋਰਨ ਦੇ ਵਿੱਚ ਬੈਠੇ ਆ ਜਾਂ ਇੰਡੀਆ 'ਚ ਕਿਤੇ ਬੈਠੇ ਆ, ਨੰਬਰ ਮੇਰਾ ਉੱਪਰ ਪਾਇਆ, ਸਕਰੀਨਸ਼ਾਟ ਤੇ ਮੰਗਵਾ ਸਕਦੇ ਹੋ। ਕੋਰੀਅਰ ਅਸੀਂ ਕਢਵਾ ਦਾਂਗੇ। ਸਾਈਜ਼ ਲਿਖ ਦਿਓ, ਨਾਲ ਕਰ ਲਓ ਚੈੱਕ ਪਲਾਜ਼ੋ। ਨੀਚੇ ਬਾਟਮ ਤੇ ਹੋਇਆ ਵਾ ਪੂਰਾ ਘੈਂਟ ਕੰਮ ਤੇ ਉੱਪਰ ਤੁਸੀਂ ਸਾਰਾ ਪੀਸ ਤੁਹਾਨੂੰ ਵੀਡੀਓ ਦੇ ਵਿੱਚ ਪੂਰੇ ਨੇੜੇ ਤੋਂ ਕਰਕੇ ਸਾਰੀ ਵੀਡੀਓ ਦਿਖਾਵਾਂਗੇ। ਪੰਜ ਮਿੰਟ ਦੀ ਵੀਡੀਓ, ਲਿਮਟਿਡ ਸਟਾਕ ਆ, ਫਟਾਫਟ ਕਰ ਲਓ ਆਰਡਰ। ਲਓ ਜੀ, ਦੁਪੱਟਾ ਕਰੋ ਚੈੱਕ, ਉੱਪਰ ਹੋਇਆ ਵਾ ਕੰਮ ਚੈੱਕ ਕਰ ਲਓ। ਪੂਰੇ ਪ੍ਰੋਪਰ ਢਾਈ ਮੀਟਰ ਦੇ ਵੱਡੇ ਦੁਪੱਟੇ ਨੇ ਹੈਵੀ ਦੇ ਵਿੱਚ। ਕਿਆ ਬਾਤਾਂ ਹੀ ਸੂਟ ਨੇ। ਫਟਾਫਟ ਵੀਡੀਓ ਦੱਬ ਕੇ ਕਰ ਦਿਓ ਸ਼ੇਅਰ। ਤੇ ਇਸ ਤੋਂ ਅਗਲਾ ਕਲਰ ਤਾਂ ਕਿਆ ਬਾਤਾਂ ਹੀ ਆ ਜੀ। ਤੁਸੀਂ ਦੇਖੇ ਤੋਂ ਪਹਿਲਾਂ ਕੰਮ ਚੈੱਕ ਕਰ ਲਓ ਨੇੜੇ ਤੋਂ ਹੋਇਆ। ਕਿਆ ਬਾਤਾਂ ਹੀ ਸੂਟ ਨੇ ਜੀ। ਵੱਡੇ ਵੱਡੇ ਮੌਲਾਂ ਦੇ ਵਿੱਚ ਪੰਜ ਪੰਜ ਛੇ ਛੇ ਹਜ਼ਾਰ ਦੇ ਵਿਕੀ ਜਾਂਦੇ ਆ, ਤੁਹਾਡੀ ਲੁੱਟ ਨਹੀਂ ਹੋਣ ਦੇਣੀ। ਬਹੁਤ ਵਾਜਬ ਰੇਟਾਂ ਤੇ ਆਪਾਂ ਸੂਟ ਲੈ ਕੇ ਆਏ ਆ, ਘੈਂਟ ਡਿਜ਼ਾਈਨ ਆ। ਲਓ, ਕਰ ਲਓ ਚੈੱਕ। ਕਿਆ ਬਾਤਾਂ ਹੀ ਡਿਜ਼ਾਈਨਿੰਗ ਨੇ, ਬਿਲਕੁਲ ਲੇਟੈਸਟ ਡਿਜ਼ਾਈਨ ਆ ਜੀ, ਹਟ ਕੇ ਬਿਲਕੁਲ ਸਾਰੇ ਬਾਜ਼ਾਰ ਨਾਲੋਂ ਵੱਖਰੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ Vivek Garments Nihal Singh ਵਾਲੇ ਦੇ। ਬਾਜੂ ਤੋਂ ਹੋਇਆ ਕੰਮ ਚੈੱਕ ਕਰ ਲਓ, ਗਲੇ ਦਾ, ਘੇਰੇ ਦਾ, ਪ੍ਰੋਪਰ ਪੂਰੇ ਹੈਵੀ ਸੂਟ ਨੇ। ਕਿਆ ਬਾਤਾਂ ਹੀ ਕੱਪੜੇ ਨੇ। ਨਾਲ ਕਰ ਲਓ ਚੈੱਕ ਇਹਦਾ ਜੀ, ਬਾਟਮ ਤੇ ਕੰਮ ਹੋਇਆ ਵਾ ਪਲਾਜ਼ੋ ਤੇ ਤੇ ਦੁਪੱਟਾ ਦੁਪੱਟਾ ਕਿਆ ਬਾਤਾਂ ਹੀ ਆ। ਦੁਪੱਟੇ ਦੇ ਸਾਈਜ਼ ਦੀ ਕੋਈ ਦਿੱਕਤ ਨਹੀਂ ਆਊਗੀ, ਪੂਰੀਆਂ ਲੈਂਥ ਹੋਊਗੀ। ਲੈਂਥ ਵੀ ਤੁਹਾਨੂੰ ਨੀਚੋਂ ਦਿਖਾਉਂਦੇ ਆ। ਆ ਲਓ ਜੀ, ਕਰ ਲਓ ਚੈੱਕ। ਲਓ, ਲੈਂਥ ਕਰੋ ਪਹਿਲਾਂ ਦੁਪੱਟੇ ਦੀ ਚੈੱਕ। ਕਿਆ ਬਾਤਾਂ ਹੀ ਲੈਂਥ ਪੂਰੀ ਪ੍ਰੋਪਰ, ਉੱਪਰ ਹੋਇਆ ਵਾ ਕੰਮ। ਲੰਬਾਈ ਚੌੜਾਈ 'ਚ ਕੋਈ ਦਿੱਕਤ ਨਹੀਂ ਹੋਊਗੀ, ਕੋਈ ਕੰਜੂਸੀ ਨਹੀਂ। ਪੂਰੇ ਹੈਵੀ ਹੈਵੀ ਦੁਪੱਟੇ ਆ, ਘੈਂਟ ਘੈਂਟ ਸੂਟ ਨੇ। ਫਟਾਫਟ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਰੇਟ ਦੱਸਦਾ ਤੁਹਾਨੂੰ ਮੈਂ ਐਂਡ ਤੇ। ਬਹੁਤ ਹੀ ਵਾਜਬ ਰੇਟਾਂ ਵਾਲੇ ਸੂਟ ਆ ਜਿਹੜੇ ਪੰਜ ਛੇ ਹਜ਼ਾਰ ਤੁਸੀਂ ਬਾਜ਼ਾਰ 'ਚ ਜਾ ਕੇ ਲੈਣੇ ਆ ਫਿਕਸ ਪ੍ਰਾਈਸ ਸ਼ਾਪਾਂ ਤੇ, ਅੱਧੇ ਤੋਂ ਵੀ ਘੱਟ ਰੇਟਾਂ 'ਤੇ ਤੁਹਾਨੂੰ ਦੇ ਦੇਣੇ ਆ ਜੀ। ਲਓ, ਕਰ ਲਓ ਚੈੱਕ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਆ ਗਿਆ। ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਐਲ ਸਾਈਜ਼ ਤੋਂ ਲੈ ਕੇ ਥ੍ਰੀ ਐਕਸਲ ਤੱਕ। ਲਓ ਜੀ, ਪਹਿਲਾਂ ਤਾਂ ਉੱਪਰ ਫਰੋਜੀ ਕਲਰ ਉੱਪਰ ਹੋਇਆ ਕਰ ਲਓ ਕੰਮ ਚੈੱਕ। ਕਿਆ ਬਾਤਾਂ ਸੂਟ ਹੀ ਆ ਜੀ। ਲਓ ਦੇਖੋ ਜੀ, ਕਿਆ ਬਾਤਾਂ ਸੂਟ ਨੇ। ਬਾਜੂ ਦਾ ਕੰਮ ਚੈੱਕ ਕਰ ਲਓ, ਪੂਰੇ ਹੈਵੀ ਹੈਵੀ ਸੂਟ ਨੇ। ਵੱਡੇ ਵੱਡੇ ਸਟੋਰਾਂ ਦੇ ਵਿੱਚ ਜਾ ਕੇ ਤੁਸੀਂ ਬਹੁਤ ਜ਼ਿਆਦਾ ਪੈਸੇ ਲਾਉਂਦੇ, ਪਰ ਤੁਹਾਨੂੰ ਆਪਾਂ ਆਪਣੀ ਮੰਡੀ ਦੇ ਵਿੱਚ ਹੀ ਪ੍ਰੋਵਾਈਡ ਕਰਾ ਕੇ ਦੇਣੀਆਂ ਇਹ ਚੀਜ਼ਾਂ। ਤੇ ਆਨਲਾਈਨ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਆ ਦੂਰ ਨੇੜੇ ਤੋਂ, ਜਿਹੜੇ ਮੰਗਵਾਉਣਾ ਚਾਹੁੰਦੇ, ਨੰਬਰ ਮੇਰਾ ਉੱਪਰ ਪਾਇਆ, ਫਟਾਫਟ ਬੁੱਕ ਕਰੀ ਚਲੋ ਜੀ, ਸਕਰੀਨਸ਼ਾਟ ਲੈ ਕੇ ਪਾਈ ਚੱਲੋ। ਤੇ ਦੁਪੱਟਾ ਚੈੱਕ ਕਰੋ ਸੂਟ ਦਾ, ਕਿਆ ਬਾਤ ਹੈ। ਇਸ ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ। ਵਿਆਹ ਸ਼ਾਦੀ ਦਾ ਪੂਰਾ ਸੀਜ਼ਨ ਆ, ਪੂਰੇ ਧੱਕ ਪਾਉਣ ਵਾਲੇ ਸੂਟ ਆ ਜੀ। ਫਟਾਫਟ ਕਰ ਦਿਓ ਸ਼ੇਅਰ ਵੀਡੀਓ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਕਲਰ। ਕਲਰ ਚਾਰਟਾਂ ਤੁਹਾਨੂੰ ਪੂਰੇ ਡਿਜ਼ਾਈਨ ਅਲੱਗ-ਅਲੱਗ ਮਿਲਣੇ ਆ। ਕਲਰ ਵੀ ਕਿਆ ਬਾਤ ਹੈ ਨੇ, ਡਾਰਕ ਲਾਈਟ ਸਾਰੇ ਕਲਰ ਚਾਰਟ ਦਾ ਇਸ ਵੀਡੀਓ 'ਚ ਪੂਰਾ ਕੰਬੀਨੇਸ਼ਨ ਤੁਹਾਨੂੰ ਮਿਲਣਾਗਾ। ਲਓ ਜੀ, ਪੂਰੇ ਹੈਵੀ ਸੂਟ ਨੇ। ਆਹ ਦੇਖੋ ਕਲਰ ਕਿੰਨਾ ਪਿਆਰਾ ਹੈਗਾ ਜੀ। ਕਲਰ ਤੁਹਾਨੂੰ ਸਾਰੇ ਹੀ ਮਿਲ ਜਾਣੇ ਇਹਦੇ ਵਿੱਚ। ਲਓ ਜੀ, ਕਰ ਲਓ ਚੈੱਕ। ਆ ਲਓ, ਲਓ ਜੀ, ਲਓ ਕਰੋ ਚੈੱਕ। ਲਓ, ਪੂਰਾ ਨੇੜੇ ਤੋਂ ਕਰਕੇ ਤੁਹਾਨੂੰ ਮੈਂ ਕੈਮਰੇ ਤੇ ਦਿਖਾ ਦਿੰਦਾ ਕਿਉਂਕਿ ਤੁਹਾਨੂੰ ਪਰਚੇਸਿੰਗ ਕਰਨ ਦੇ ਵਿੱਚ ਕੋਈ ਦਿੱਕਤ ਨਾ ਲੱਗੇ। ਪੀਸ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਲਓ ਜੀ ਦੇਖੋ, ਵਾਈਨ ਸ਼ੇਡ ਦੇ ਉੱਪਰ ਗੋਲਡਨ ਕਢਾਈ, ਅਲੱਗ ਜਿਹੀ ਲੁੱਕ ਬਣਦੀ ਹੈ। ਬਹੁਤ ਪਿਆਰਾ ਸੂਟ ਹੈ ਜੀ। ਤੇ ਨੀਚੇ ਜਿਹੜਾ ਡਿਜ਼ਾਈਨਿੰਗ ਬਣੀ ਹੈ ਬਹੁਤ ਪਿਆਰੀ ਆ। ਪਲਾਜ਼ੋ ਪੂਰੇ ਕੰਫਰਟ ਹੋਣਗੇ, ਉੱਪਰ ਤੋਂ ਤੁਹਾਨੂੰ ਬੈਠਣ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਪੂਰੇ ਸਟੈਂਡਰਡ ਸਾਈਜ਼ ਹੋਣਗੇ। ਆ ਲਓ ਜੀ, ਦੁਪੱਟਾ ਚੈੱਕ ਕਰ ਲਓ, ਸਾਈਡਾਂ ਤੇ ਲੱਗੇ ਹੋਏ ਆ ਲਟਕਣ। ਆ ਲਓ ਜੀ, ਦੁਪੱਟੇ ਦੇ ਉੱਪਰ ਹੋਇਆ ਵਾ ਕੰਮ।
ਚਾਰੋਂ ਸਾਈਡ ਤੇ ਲਟਕਣ ਲੱਗੇ ਨੇ। ਕਿਆ ਬਾਤਾਂ ਹੀ ਲਿਆ ਲਓ, ਚੈੱਕ ਕਰਵਾ ਦੇਣਾ ਨੇੜੇ ਤੋਂ ਤੁਹਾਨੂੰ। ਦੇਖੋ ਦੁਪੱਟੇ ਦੀ ਸਫਾਈ ਦੇਖੋ ਤੇ ਦੁਪੱਟੇ ਦਾ ਪੂਰਾ ਹੀ ਫਿਨਿਸ਼ਿੰਗ ਦੇਖੋ। ਉਸ ਤੋਂ ਬਾਅਦ ਆ ਗਿਆ ਅਗਲਾ ਪਰਪਲ ਕਲਰ ਜੀ। ਸਭ ਤੋਂ ਵੱਧ ਵਿਆਹ ਸ਼ਾਦੀ ਤੇ ਪੈਣ ਵਾਲੇ ਪਰਪਲ ਕਲਰ, ਗ੍ਰੀਨ ਕਲਰ, ਜਿਹੜੇ ਇਸ ਟਾਈਮ ਹਿੱਟ ਮਾਰਕੀਟ 'ਚ ਕਲਰ ਚੱਲਦੇ ਪਏ ਤੇ ਉਹਨਾਂ ਦੇ ਡਿਜ਼ਾਈਨ ਬਿਲਕੁਲ ਵੱਖਰੇ ਆਪਣੇ ਕੋਲੇ ਪਏ ਆ ਜੀ। ਲਓ, ਕੱਲ੍ਹ ਸੰਡੇ ਮਾਲ ਆਇਆ ਸੀਗਾ, ਲਿਮਟਿਡ ਸਟਾਕ ਆਇਆ। ਕੁਛ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਸ਼ਾਪ ਤੇ ਲੋਕਲ ਕਸਟਮਰ ਲੈ ਗਏ ਸੀ ਜੀ। ਆ ਲਓ, ਪਹਿਲਾਂ ਪਲਾਜ਼ੋ ਚੈੱਕ ਕਰੋ, ਬਿਲਕੁਲ ਵੱਖਰੀ ਚੀਜ਼ ਆ। ਬੈਕ ਸਾਈਡ ਤੇ ਕੱਟ ਬਣਿਆ ਹੋਇਆ, ਬਿਲਕੁਲ ਅਲੱਗ ਡਿਜ਼ਾਈਨਿੰਗ ਆ। ਲਓ ਜੀ, ਦੋਨੋਂ ਸਾਈਡ ਤੇ ਤੇ ਪੂਰਾ ਹੈਵੀ ਨੀਚੇ ਕੰਮ ਹੋਇਆ ਵਾ ਜੀ। ਤੇ ਦੁਪੱਟਾ ਵੀ ਦੇਖੋ, ਕਿਆ ਬਾਤਾਂ ਹੀ ਆ। ਆ ਲਓ, ਕਰ ਲਓ ਚੈੱਕ। ਲਓ ਜੀ, ਦੁਪੱਟਾ ਦੇਖੋ, ਕਿਆ ਸ਼ਾਨਦਾਰ ਦੁਪੱਟਾ ਹੈਗਾ ਜੀ। ਲਓ, ਕਰੋ ਚੈੱਕ। ਸੋ ਫਟਾਫਟ ਕਰ ਦਿਓ ਵੀਡੀਓ ਸ਼ੇਅਰ ਜੀ, ਇੱਕ ਪਿਆਰਾ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਰੇਟ ਆ ਤੁਹਾਨੂੰ ਮਿਲਣਾ ਸਿਰਫ ਸਤਾਰਾਂ ਸੌ ਨੜਿਨਵੇਂ ਰੁਪਏ ਦੇ ਵਿੱਚ ਜੀ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਸਤਾਰਾਂ ਸੌ ਨੜਿਨਵੇਂ ਰੁਪਏ ਤੁਹਾਨੂੰ ਆਪਾਂ ਸੂਟ ਦੇਣੇ ਆ, ਬਿਲਕੁਲ ਜਾਇਜ਼ ਰੇਟਾਂ ਤੇ। ਬਾਜ਼ਾਰ ਦੇ ਵਿੱਚ ਰੇਟ ਇਹਨਾਂ ਦਾ ਚਾਰ ਹਜ਼ਾਰ, ਪੰਜ ਹਜ਼ਾਰ, ਛੇ ਛੇ ਹਜ਼ਾਰ ਤੱਕ ਵਿਕੀ ਜਾਂਦੇ, ਪਰ ਆਪਾਂ ਤੁਹਾਨੂੰ ਬਹੁਤ ਵਾਜਬ ਰੇਟਾਂ 'ਤੇ ਦੇਣਾ। ਤੇ ਆਹ ਪੀਸ ਚੈੱਕ ਕਰੋ, ਕਿੰਨਾ ਪੀਸ ਸ਼ਾਨਦਾਰ ਆ ਜੀ। ਆਹ ਲਓ, ਕਰ ਲਓ ਚੈੱਕ। ਇਹਦੇ ਵਿੱਚ ਸੇਮ ਵਾਈਟ ਕਲਰ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਇਆ ਸੀਗਾ ਜੀ, ਦੂਸਰਾ ਕਲਰ ਇਹ ਵਾਲਾ ਹੈਗਾ। ਜਿਹੜੇ ਭੈਣ ਭਰਾਵਾਂ ਨੂੰ ਸੂਟ ਆਪਣੇ ਚਾਹੀਦੇ ਆ, ਫਟਾਫਟ ਕਰ ਦਿਓ ਵੀਡੀਓ ਸ਼ੇਅਰ ਤੇ ਸਕਰੀਨਸ਼ਾਟ ਲੈ ਕੇ ਪਾ ਦਿਓ ਨੰਬਰ ਤੇ। ਬਹੁਤ ਜ਼ਿਆਦਾ ਵੈਰਾਈਟੀ ਹੋਰ ਵੀ ਆ ਗਈ ਆ। ਹਰ ਰੋਜ਼ ਦੋ ਦੋ ਚਾਰ ਚਾਰ ਵੀਡੀਓ ਅਸੀਂ ਅਪਲੋਡ ਕਰੀ ਜਾਂਦੇ, ਜਿੱਦਾਂ ਵੀ ਤੁਹਾਨੂੰ ਟਾਈਮ ਮਿਲਦਾ ਹੈਗਾ। ਤੇ ਲਓ ਜੀ, ਆਹ ਵਾਲੇ ਆਰਟੀਕਲ ਤੁਹਾਨੂੰ ਕਰਵਾਤੇ ਨਿਗਾਹ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਪਾ ਦਿਓ ਨੰਬਰ ਤੇ ਆਪਣੇ ਤੇ, ਤੇ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਇੱਕ ਸੌ ਇੱਕ ਪਰਸੈਂਟ ਪੀਸ ਬਿਲਕੁਲ ਜੈਨੂਅਨ ਹੋਣਗੇ ਜੀ, ਫੁੱਲ ਗਾਰੰਟੀ ਹੋਊਗੀ। ਦੂਰ ਦੇ ਜਿਹੜੇ ਭੈਣ ਭਰਾ ਹੋਲਸੇਲ 'ਚ ਕੱਪੜਾ ਲੈਣਾ, ਉਹ ਵੀ ਸਾਡੇ ਨਾਲ ਕੰਟੈਕਟ ਕਰ ਲਿਓ। ਤੇ ਹੋਰ ਵੈਰਾਈਟੀਆਂ ਦੇਖਣ ਲਈ ਇੱਦਾਂ ਘੈਂਟ ਡਿਜ਼ਾਈਨ ਵੀਡੀਓ ਕਰ ਦਿਓ।